ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ ਗੁਰੂ ਸਵਾਰਿਓ, ਚੱਲ ਰਹੇ ਲੜੀਵਾਰ ਅਨੰਦ ਸਾਹਿਬ ਜੀ ਦੇ ਪਾਠ ਦੀ ਵਿਚਾਰ ਤਹਿਤ ਅੱਜ ਅੱਠਵੀਂ ਪੌੜੀ ਦੀ ਵਿਚਾਰ ਹੈ ਜੀ। ਬਾਬਾ ਜੇ ਤੂੰ ਦੇਹਿ ਸੋਈ ਜਨ ਪਾਵੈ। ਤੀਸਰੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਹੇ ਬਾਬਾ, ਜਿਸ ਨੂੰ ਤੂੰ ਦੇਵੇਂ ਉਹੀ ਪੁਰਸ਼ ਪਾਉਂਦਾ ਹੈ। ਪਾਵੇ ਤਾਂ ਸੋ ਜਨ ਦੇ ਜਿਸ ਨੂੰ, ਉਹੀ ਪੁਰਸ਼ ਪ੍ਰਾਪਤ ਕਰਦਾ ਹੈ ਜਿਸ ਨੂੰ ਤੂੰ ਆਪ ਦਿੰਦਾ ਹੈ। ਹੋਰ ਕਿਆ ਕਰੇ ਵਿਚਾਰਿਆ, ਹੋਰ ਕੋਈ ਵਿਚਾਰਾ ਕੀ ਕਰ ਸਕਦਾ ਹੈ। ਇੱਕ ਭਰਮ ਭੁੱਲੇ ਫਿਰੇ ਦਹਿ ਦਿਸ, ਇੱਕ ਭਰਮ ਵਿੱਚ ਭੁੱਲ ਕੇ ਦਸਾਂ ਦਿਸ਼ਾਵਾਂ ਦਿਸ਼ਾਵਾਂ ਵੱਲ ਤੁਰੇ ਫਿਰਦੇ ਨੇ, ਭਾਵ ਭਟਕਣਾ ਦੇ ਵਿੱਚ ਪਏ ਤੁਰੇ ਫਿਰਦੇ ਨੇ, ਰਾਤ ਦਿਨ ਭੱਜੇ ਫਿਰਦੇ ਨੇ। ਤੇ ਇੱਕ ਨਾਮ ਲਾਗ ਸਵਾਰਿਆ, ਇਕਨਾਂ ਨੂੰ ਨਾਮ ਵਿੱਚ ਲੱਗ ਕੇ ਇਕਨਾਂ ਨੇ ਆਪਾ ਸਵਾਰ ਲਿਆ ਹੈ। ਕਿਉਂਕਿ ਸੰਸਾਰ ਦੇ ਉੱਤੇ ਮਨੁੱਖ ਆਇਆ ਹੈ ਨਾਮ ਸਿਮਰਨ ਵਾਸਤੇ ਤੇ ਪਰਮਾਤਮਾ ਦੇ ਨਾਲ ਮਿਲਾਪ ਕਰਨ ਵਾਸਤੇ, ਪਰ ਬਹੁਤੇ ਜਿਹੜੇ ਆ ਉਹ ਕਰਮਾਂ ਕਾਂਡਾਂ ਦੇ ਵਿੱਚ ਇੱਧਰ ਉੱਧਰ ਭੱਜੇ ਫਿਰਦੇ ਨੇ ਤੇ ਇਕਨਾਂ ਨੇ ਨਾਮ ਨਾਲ ਲੱਗ ਕੇ ਉਹਨਾਂ ਨੇ ਆਪਣਾ ਆਪ ਸਵਾਰ ਲਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਬਾਦਸ਼ਾਹ ਕਿਰਪਾ ਕਹਿੰਦੇ ਨੇ, ਗੁਰਾਂ ਦੀ ਕਿਰਪਾ ਨਾਲ ਮਨ ਸ਼ੁੱਧ ਹੋ ਗਿਆ, ਮਨ ਨਿਰਮਲ ਹੋ ਗਿਆ। ਜਿਨ੍ਹਾਂ ਭਾਣਾ ਭਾਵੈ, ਜਿਨ੍ਹਾਂ ਨੂੰ ਉਹਦਾ ਭਾਣਾ ਚੰਗਾ ਲੱਗਦਾ ਹੈ, ਉਹਦਾ ਹੁਕਮ ਚੰਗਾ ਲੱਗਦਾ, ਹੁਕਮ ਮੰਨਿਆ ਹੋਵੇ ਪਰਵਾਣ ਦਾ ਖਸਮੇ ਕਾ ਮਹਿਲ ਪਾਇਸੀ। ਕਹੈ ਨਾਨਕ ਜਿਸ ਦੇਹ ਪਿਆਰੇ ਸੋਈ ਜਨ ਪਾਵੈ। ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਹੇ ਪਿਆਰੇ ਪਰਮਾਤਮਾ, ਜਿਸ ਨੂੰ ਤੂੰ ਦਿੰਦਾ ਹੈ ਉਹੀ ਪੁਰਸ਼ ਪਾਉਂਦਾ ਹੈ, ਉਹੀ ਪੁਰਸ਼ ਪਾਉਂਦਾ ਹੈ। ਕਿਉਂਕਿ ਤੀਸਰੇ ਪਾਤਸ਼ਾਹ ਜੀ ਪਹਿਲਾਂ ਕਈ ਸਾਲ ਉਹੀ ਦੁਨਿਆਵੀ ਕਰਮ ਕਾਂਡਾਂ ਦੇ ਵਿੱਚ ਰਹੇ, ਤੀਰਥ ਯਾਤਰਾ ਤੇ ਜਾਂਦੇ ਰਹੇ ਤੇ ਗੁਰੂ ਨੇ ਕਿਰਪਾ ਕੀਤੀ, ਪਰਮਾਤਮਾ ਨੇ ਮਿਹਰ ਕੀਤੀ ਤੇ ਕੀ ਹੋਇਆ, ਪੰਡਤ ਦਾ ਮੇਲ ਹੋਣ ਕਰਕੇ ਮਨ ਵਿੱਚ ਟਾਂਚ ਵੱਜੀ ਵੀ ਤੇਰਾ ਗੁਰੂ ਕਿਹੜਾ ਹੈ। ਹੁਣ ਉਹ ਗੱਲ ਮਨ ਦੇ ਉੱਤੇ ਲੱਗ ਗਈ ਤੇ ਗੁਰੂ ਦੀ ਭਾਲ ਵਿੱਚ ਤੁਰੇ ਤੇ ਫਿਰ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਆਏ। ਇੱਥੇ ਸੇਵਾ ਕਰਕੇ ਤੇ ਗੁਰੂ ਪਦਵੀ ਪ੍ਰਾਪਤ ਕਰ ਲਈ। ਸੋ ਮਹਾਰਾਜ ਕਹਿੰਦੇ, ਜਿਸ ਨੂੰ ਤੂੰ ਕਿਰਪਾ ਕਰਦਾ ਹੈ ਅਕਾਲ ਪੁਰਖ ਉਹੀ ਪਾਉਂਦਾ ਹੈ, ਤੇਰੀ ਮਿਹਰ ਹੋਵੇ ਤਾਂ ਹੀ, ਮਨੁੱਖ ਦੇ ਆਪਣੇ ਇਰਾਦਿਆਂ ਨਾਲ ਕੁਝ ਨਹੀਂ ਬਣਦਾ। ਸੋ ਇਹ ਸੀ ਗੁਰੂ ਪਿਆਰਿਓ ਜੀ ਅੱਠਵੀਂ ਪੌੜੀ ਦੀ ਜੋ ਵਿਚਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।